ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਬਾਈ ਸਤਨਾਮ ਸਿੰਘ ਦੇ ਕੋਲ। ਤੇ ਪਸ਼ੂ ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਹੋਰ ਦਿਖਾ ਦਾਂਗੇ। ਦੋ ਮੱਝਾਂ ਪਸ਼ੂ, ਦੋ ਮੱਝਾਂ ਹੋਣਗੀਆਂ ਤੇ ਤਿੰਨ ਗਾਵਾਂ ਨੇ।
ਤਿੰਨ ਗਾਵਾਂ।
ਪੂਰੀ ਡਿਟੇਲ ਆਪਾਂ ਬਾਈ ਸਤਨਾਮ ਸਿੰਘ ਤੋਂ ਲੈ ਲਾਂਗੇ। ਤੇ ਗ੍ਰੈਂਡ ਕੈਰੋਂ ਤੋਂ ਤੁਸੀਂ ਬਿਲਕੁਲ ਜਿਹੜੀ ਨਾਲ ਸੜਕ ਆਉਂਦੀ ਹੈ, ਬਿਲਕੁਲ ਬਾਈ ਸਤਨਾਮ ਸਿੰਘ ਹੋਰਾਂ ਦੇ ਘਰ ਹੀ ਆਉਂਦੀ ਆ, ਹਵੇਲੀਆਂ ਨੇ ਇੱਥੇ, ਸੜਕ ਸਿੱਧੀ ਆਉਂਦੀ ਹੈ, ਪੱਕੀ ਸੜਕ ਆ ਜੀ, ਠੀਕ ਆ। ਸੋ ਨੰਬਰ ਜਿਹੜੇ ਆ ਲਗਾਤਾਰ ਆਪਾਂ ਸਕਰੀਨ ਤੇ ਚੱਲਦੇ ਕਰ ਦਾਂਗੇ, ਉਹਨਾਂ ਨੰਬਰਾਂ ਤੇ ਤੁਸੀਂ ਕੰਟੈਕਟ ਕਾਲ ਕਰ ਸਕਦੇ ਜੇ, ਗੱਲਬਾਤ ਕਰ ਸਕਦੇ ਜੀ। ਆਓ ਲੈਂਦੇ ਆ ਡਿਟੇਲ ਅੱਜ ਇਹਨਾਂ ਪਸ਼ੂਆਂ ਦੀ ਕੀ ਇਨਫੋਰਮੇਸ਼ਨ ਆ। ਸੋ ਨਗ ਜਿਹੜੇ ਆ ਜ਼ਿਆਦਾ ਸੂਏ ਸਵਾਏ ਆ, ਗੱਭਣ ਪਸ਼ੂ ਆ, ਉਹ ਵੀ ਪੁੱਛ ਲੈਂਦੇ ਆ। ਭਾਜੀ ਸਤਨਾਮ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਚੜ੍ਹਦੀ ਕਲਾ।
ਠੀਕ ਠਾਕ ਜੀ? ਭਾਜੀ ਸਤਨਾਮ, ਅੱਜ ਇਸ ਵੀਡੀਓ ਦੇ ਵਿੱਚ ਆਪਾਂ ਜਿਹੜੇ ਨਗ ਦਿਖਾਉਣੇ ਆ, ਦੋ ਮੱਝਾਂ ਝੋਟੀਆਂ ਤੇ ਤਿੰਨ ਹੀ ਵਹਿੜਾਂ, ਤੇ ਗਾਂ ਜਿਹੜੀਆਂ ਮੱਝਾਂ ਵਿਖਾਉਣੀਆਂ ਵੀ ਸੂਈਆਂ ਉੱਚੇ ਬੱਚੇ ਦੀਆਂ।
ਹਾਂਜੀ ਹਾਂਜੀ ਹਾਂਜੀ, ਤਿੰਨ ਗਾਈਆਂ ਸੂਈਆਂ ਜੀ, ਮਈਆਂ ਸੂਈਆਂ ਉੱਚੇ ਬੱਚੇ ਦੀਆਂ ਜੀ। ਹਾਂ, ਨਾਲ ਗੱਭਣਾਂ ਵੀ
ਉੱਚੇ ਬੱਚੇ ਤੋਂ ਭਾਵ ਵੀ 3-3 ਮਹੀਨੇ ਹੋ ਗਏ ਕਿ
ਆ, ਤਿੰਨ ਚਾਰ ਚਾਰ ਮਹੀਨੇ ਦੀਆਂ ਸੂਈਆਂ ਨੇ।
4-4 4-4 3-3 ਮਹੀਨੇ ਆ।
ਹਾਂ,
ਇਹ ਜਿਹੜੇ ਦੋਸਤੋ ਪਸ਼ੂ ਤੁਹਾਨੂੰ ਦਿਖਾ ਦਾਂਗੇ, ਤੇ ਨਾਲ ਦੀ ਨਾਲ ਇਹ ਗੱਭਣ ਵੀ ਹੈ ਕਿ ਤੋਕੜ ਹੀ ਹੋਣਗੀਆਂ
ਇਹ ਵੀਰ ਜੀ ਇਹਨੂੰ ਤੇ ਹੋਇਆ ਇੱਕ ਮਹੀਨਾ ਝੋਟੀ ਨੂੰ ਟੀਕਾ ਭਰੇ ਨੂੰ, ਥੋੜੀ ਪਰਲੀ ਮੈਂ ਉਹ ਡੇਢ ਮਹੀਨੇ ਗੱਭਣਾ।
ਆ? ਠੀਕ ਹੈ ਜੀ।
ਹਾਂਜੀ,
ਆਹ ਝੋਟੀ ਆਪਾਂ ਦਿਖਾ ਦਿੰਦੇ ਆ ਵੀ ਇਹ ਸੂਆ ਪਹਿਲਣ ਕਿ ਦੂਜਾ ਸੂਈ ਸੀ?
ਪਹਿਲੇ ਪਹਿਲੇ ਛੇ ਦੰਦ ਆ।
ਛਿੱਗੀ ਆ, ਪਹਿਲਣ ਝੋਟੀ ਇਹ ਦੋਸਤੋ ਸੂਈ ਸੀ। ਤੇ ਬੱਚਾ ਦੇ ਮਗਰ ਆ ਕੱਟਾ, ਆਹ ਕੱਟਾ ਮੇਲ ਕਾਫ ਇਹਦਾ ਵੇਖ ਲਓ ਜੀ।
ਆਹ ਕੱਟਾ ਜੀ। ਹਾਂਜੀ
ਮਗਰ ਕੱਟਾ ਕੋਈ ਵੀਰ ਤਿੰਨਾਂ ਦਾ ਮੰਨ ਲੇ, ਕੋਈ ਚੌਂ ਦਾ ਮੰਨ ਲੇ, ਕੋਈ 3.5 ਦਾ ਮੰਨ ਲੇ, ਠੀਕ ਹੈ ਜੀ।
ਹਾਂਜੀ ਹਾਂਜੀ,
ਆਹ ਕੁਛ ਆ ਜੀ। ਤੇ ਆਹ ਝੋਟੀ ਆ ਭਰਾਵੋ, ਸਿੰਗਾਂ ਸੁੰਗਾਂ ਦੀ ਵੇਖ ਲਓ, ਠੀਕ ਆ ਜੀ।
ਝੋਟੀ ਚੰਗੀ ਕਾਲੀ ਸ਼ਾਹ, ਵੇਖੋ ਬੂਥੀ ਬਾਥੀ ਕਿੱਡੀ ਸੋਹਣੀ ਲੱਗੀ।
ਨਵੀਂ ਝੋਟੀ ਆ, ਬਣ ਵੀ ਮੈਨੂੰ ਲੱਗਦਾ ਵੀ ਛਿੱਗੀ ਹੈ ਨਾ, ਛੇ ਦੰਦ ਦਾ।
ਛੇ ਦੰਦ।
ਤੇ ਦੁੱਧ ਹਾਜ਼ਰ।
ਦੁੱਧ ਵੀਰ ਜੀ ਦੇ ਕੋਲ 5 ਕਿਲੋ ਨੈਟ ਆਪਣੇ ਕੋਲ ਕੱਲ੍ਹ ਦੀ ਝੋਟੀ ਆਈ ਆ ਤੇ ਅੱਜ ਖਾ ਕੇ ਵਾਧੀ ਜਾਊਗੀ।
ਅੱਛਾ ਜੀ, ਅੱਛਾ ਠੀਕ ਆ ਜੀ। ਆਹ ਲਓ।
ਥੋੜਾ ਮਾਲ ਤੁਹਾਨੂੰ ਜੁੜ ਜਾਂਦਾ, ਲੋਕ ਘਰਾਂ ਘਰਾਂ ਤੋਂ ਵੀ ਕੀ ਸੇਲ ਹੁੰਦੀ ਆ ਆਪਣੇ ਕੋਲ, ਫਿਰ ਤੇ ਮਾਲ ਜੁੜ ਜਾਂਦਾ, ਢੇਡ ਨਹੀਂ ਹੁੰਦਾ ਆਪਣੇ।
ਅੱਛਾ, 5 ਕਿਲੋ ਦੋਵੇਂ ਡੰਗ ਦਾ।
ਪੰਜ ਤੋਂ ਸੌ ਦਾ 5.25 ਹੋਵੇ, ਪੰਜ ਆਪਾਂ ਦੱਸ ਕੇ ਜਾਵਾਂਗੇ।
5 ਦੱਸ ਕੇ ਦੋਸਤੋ ਬਾਈ ਸਤਨਾਮਾਂ ਦਾ ਵੀ ਦੇਵਾਂਗੇ, ਠੀਕ ਆ। ਹੋਵੇ ਨਾ ਹੋਵੇ ਤਾਂ ਬਿਲਕੁਲ 5.25 ਉੱਪਰ ਹੋਵੇ, ਪਰ 5 ਮੰਨ ਕੇ ਕੋਈ ਵੀਰ ਸੌਦਾ ਕਰ ਲੇ।
ਹਾਂ, ਥਣ ਚੱਡੇ ਦੀ ਐ ਬਿਲਕੁਲ ਸਾਫ ਵੇਖੋ।
ਥਣ ਬਿਲਕੁਲ ਇੱਕ ਸਾਰ ਥਣ, ਪਤਲੇ ਪਤਲੇ ਥਣ।
ਹਾਂ, ਆਮਤੀ ਚੋਣ ਬੜੀ ਸਵਾਦੀ ਜੀ, ਪੋਲੀ ਭੂ ਕਰਕੇ ਦੋਵੇਂ ਟਾਈਮ ਕੱਟੇ ਦੇ ਮਿਲਦੀ ਜੀ।
ਤੇ ਚਵਾਈ ਕਿਵੇਂ ਪੋਲੀ? ਠੀਕ ਆ, ਦੋਵੇਂ ਡੰਗ ਕੱਟੇ ਦੇ।
ਇੱਧਰ ਆ ਕੱਟੇ ਦੇ। ਹਾਂਜੀ, ਤੇ ਮਹੀਨਾ ਇਹਨੂੰ ਹੋ ਗਿਆ ਗਾਈ ਟੀਕਾ ਭਰਾ ਅਗਲੇ ਮੁਕੱਦਰ।
ਠੀਕ ਆ ਬਾਈ ਜੀ।
ਹਾਂਜੀ, ਆਪਾਂ ਦੋਵੇਂ ਇੱਕੇ ਘਰੋਂ ਲਈਆਂ, ਉਹਨਾਂ ਚਲ ਗਏ ਮਤਲਬ ਆਪਣੇ ਰਿਸ਼ਤੇਦਾਰਾਂ ਤੋਂ ਲਈਆਂ, ਭੂਆ ਤੋਂ ਲਈਆਂ।
ਮਹੀਨੇ ਕੁ ਦੀ।
ਉਹ ਮੁੰਡਾ ਬਾਹਰ ਚਲ ਗਿਆ ਤੇ ਡੰਗਰ ਸਾਂਭੇ ਸੁੰਭੇ ਜਾਂਦੇ, ਫਿਰ ਉਹਨਾਂ ਦੇ ਉਹਨੂੰ ਦੇ ਦਿੱਤੀਆਂ।
ਠੀਕ ਆ ਜੀ। ਤੇ ਕੀ ਮੁੱਲ ਕੀ ਰਹੂਗਾ ਇਹਦਾ?
ਹਾਂਜੀ, ਉਹ ਮੈਂ ਮਿਲ ਪੂਗੀ। ਮੁੱਲ ਵੀਰ ਜੀ ਨਾ ਛੋਟੇ ਛੋਟੇ ਹੀ ਆ ਮੁੱਲ, ਹੁਣ ਜੇ ਹਿਸਾਬ ਨਾਲ ਆ ਬੱਚੇ ਬੁੱਚੇ ਗਿਣੇ ਉਸ ਹਿਸਾਬ ਨਾਲ ਭਾਵੇਂ 40 40 ਮੰਗ ਲਈ ਤਾਂ ਵੀ ਚੱਲ ਜੂ ਕੰਮ, ਪਰ ਆਪਾਂ ਰੋਕਣਾ ਹੀ 35,000 ਮੁੱਲ, 33,000 ਦੇ ਦਾਂਗੇ।
ਆ ਹਾਂ, 33,000 ਦੀ।
ਆਹ ਲਾ ਲਓ ਹੁਣ 5-4 ਹਜ਼ਾਰ ਦਾ ਬੱਚਾ ਤੇ ਮਗਰ ਕੀ ਰਹਿ ਗਿਆ।
ਲਓ ਜੀ, 33,000 ਦੀ ਦੋਸਤੋ ਜਿਹੜੀ ਇਹ ਤੁਹਾਨੂੰ ਝੋਟੀ ਮਿਲ ਜੂਗੀ। ਚਵਾ ਜਿਹੜਾ 5 ਕਿਲੋ ਧਾਰਾਂ ਜਿਹੜੀਆਂ ਤੇ ਕੋਲ ਥੱਲੇ ਆ, ਦੋਵੇਂ ਡੰਗ ਬੱਚੇ ਤੇ ਕੱਟੇ ਤੇ ਮਿਲਦੀ ਆ।
ਹਾਂ, ਦੋਵੇਂ ਟਾਈਮ ਕੱਟੇ ਦੇ।
ਤੇ 35,000 ਤੇ 32,000 ਦੀ, 33 ਦੀ, 33 ਦੀ ਇਹ ਝੋਟੀ ਤੁਹਾਨੂੰ ਮਿਲ ਜੂਗੀ, ਠੀਕ ਆ ਜੀ।
33 ਦੀ। ਆਹ
ਪਹਿਲਣ ਸੂਈ ਆ, ਅੱਗੇ ਰਹਿ ਗਈ ਤੇ ਕਿਸਮਤ ਹੈ ਜੀ। ਇਸ ਤੋਂ ਬਾਅਦ
ਨਹੀਂ ਨਿਕਲ ਆਉਣੀ ਆ, ਚਲੋ ਉਹਨਾਂ ਤੁਹਾਨੂੰ ਸਾਹਮਣੇ ਹੋਏ ਦਿੱਤੀਆਂ ਉਦਾਂ, ਉਹ ਮੰਨ ਲਓ ਇਸ ਤਰ੍ਹਾਂ ਵੀ ਉਦਾਂ ਖਰਾਬ ਖਰੂਬ ਕਰਕੇ ਦਿੱਤੀਆਂ।
ਮਤਲਬ ਕਿ ਬਣੀ ਤਾਂ ਹੈ ਨਾ, ਇਹ ਆਈ ਹੋਈ ਟੀਕਾ ਹੀ ਹੈ ਨਾ, ਬਸ ਠੀਕ ਆ।
ਆਹ ਇਹ ਮਹੀਨੇ ਦੀ, ਆਹ ਡੇਢ ਮਹੀਨੇ ਦੀ ਆਹ ਠੀਕ ਹੈ।
ਅਗਲੀ ਆ ਮੱਝ ਤੀਜਾ ਸੂਆ ਸੂਈ, ਤੇ ਇਹਨੂੰ ਸਮਾਂ ਕਿੰਨਾ ਹੋ ਗਿਆ ਜੀ?
ਹਾਂਜੀ, ਇਹ ਤੀਜੇ ਸੂਏ ਸੂਈ ਜੀ, ਇਹਦੇ ਮਗਰ ਵੀ ਕੱਟੀ ਆ ਇਹ ਵੀ ਇੰਨੇ ਕੁ ਚਿਰ ਦੀ ਆ।
ਮਗਰ ਕੱਟੀ ਆ ਵੀ ਕੋਈ 4 ਮਹੀਨੇ 3 ਮਹੀਨੇ ਦਾ ਸਮਾਂ ਮੰਨ ਲਓ ਜੀ।
ਹਾਂਜੀ।
ਇਹਦੇ ਮਗਰ ਕੱਟੀ ਆ।
ਇਹਦੇ ਮਗਰ ਕੱਟੀ ਆ।
ਠੀਕ ਆ, ਸੂਆ ਹੈ ਤੀਜਾ ਸੂਈ ਆ। ਤੇ ਇਹਦਾ ਕੋਈ ਵੇਰਵਾ ਬਣੀ ਬੁਣੀ ਦਾ?
ਇਹਨੂੰ 1.5 ਮਹੀਨਾ ਹੋ ਗਿਆ ਜੀ। ਤੇ ਇਹਦੇ ਕੋਲ 6 ਕਿਲੋ ਦੁੱਧ ਹੋਊਗਾ।
ਦੋਵੇਂ ਡੰਗ ਮਿਲਦੀ।
ਦੋਵੇਂ, ਇਹ ਵੀ ਕੱਟੀ ਤੇ ਦੋਵੇਂ ਟਾਈਮ ਮਿਲਦੀ।
ਬੱਚਾ ਜਿਹੜਾ ਦੋਸਤੋ ਦੋਵੇਂ ਟਾਈਮ ਕੱਟੀ ਤੇ ਮਿਲਦੀ ਆ ਤੇ 6 ਕਿਲੋ ਜਿਹੜਾ ਬਿਲਕੁਲ ਦੁੱਧ ਇਹਦੇ ਕੋਲ ਹਾਜ਼ਰ। ਆਹ ਥਣ ਲੇਵਾ ਵੇਖੋ।
ਇਹ ਤਾਂ ਮੈਂ ਉਹਦਾ ਨਾ ਕੱਦ ਕਿਲੋ ਮੈਂ ਥੋੜਾ ਪੱਧਰ ਆ।
ਆਹ
ਦੁੱਧ ਮੈਂ 10 11 ਕਿਲੋ ਭਰਦੀ ਹੈ, ਮੈਂ ਹੀ ਦਿੱਤੀ ਉਹਨਾਂ ਲੈ ਕੇ ਪਹਿਲੇ ਸੂਏ।
ਠੀਕ ਆ।
ਹਾਂਜੀ।
ਲਓ ਜੀ, ਠੀਕ ਆ।
ਬਰੀਕੀ ਬਰੂਕੀ ਬੜੀ ਆ, ਅੱਖ ਵੀ ਬੱਲੀ ਬੱਲੀ ਆ।
ਬੱਲੀ ਆ ਤੇ ਮੁੱਛ ਮੱਛ ਬੱਗੀ ਮੁੱਛ ਆ, ਪਤਲਾ ਪਿੰਡਾ, ਠੀਕ ਆ ਜੀ।
ਹਾਂਜੀ। ਹਾਂਜੀ। ਹਾਂਜੀ।
ਤੇ 6 ਕਿਲੋ ਦੁੱਧ ਆ। ਤੇ ਚਵਾਈ ਚਾਰਾਂ ਥਣਾਂ ਦੀ ਕਿਵੇਂ?
ਐ ਵਧੀਆ ਇੱਕ ਨੰਬਰ ਦੀ।
ਥਣਾਂ ਦੀ ਨਾ ਫੇਲ ਹੋਵੇ ਜੀ।
ਨਾ ਹੀ ਨਾ, ਚਵਾਈ ਤੋਂ ਇਹ ਨਹੀਂ ਵੀ ਕੋਈ ਸੌਦਾ ਕਰਕੇ ਚਵਾਈ ਤੋਂ ਨਾ ਉੱਠ ਕੇ ਜਾਊਗਾ।
ਬਸ ਠੀਕ ਆ,
ਪਸੰਦ ਆਵੇ ਨਾ ਆਵੇ ਉਹ ਗੱਲ ਵੱਖਰੀ ਆ।
ਠੀਕ ਆ,
ਇਹ ਨੀ ਵੀ ਕੋਈ ਚੋ ਕੇ ਮੁੜ ਕੇ ਆਖੂ ਵੀ ਇਹ ਦੂਜੇ ਨਾਲ ਇਹਦਾ ਥਣ ਘੱਟ ਆ ਜਾਂ ਇਹਦਾ ਕੋਈ ਮਤਲਬ ਲੰਮਾ ਉਹ ਗੱਲ ਨਹੀਂ।
ਠੀਕ ਆ।
ਚੋ ਕੇ ਨਹੀਂ ਕੋਈ ਫੇਰ ਪਿਛਾੜ ਦਾ।
ਇਹਦਾ ਮੁੱਲ ਭਾਜੀ ਸਤਨਾਮ ਕੀ?
ਮੁੱਲ ਵੀ ਜੀ ਇਹਦਾ ਵੀ 35, 32,000 ਦੀ ਦੇ ਦਾਂਗੇ।
35। ਇਹ ਵੀ 32 ਦੀ।
ਹਾਂ, ਉਹ 33 ਦੀ, ਇਹ 32 ਦੀ।
ਲਓ ਵੀ ਦੋਸਤੋ, ਅੱਗੇ ਬਣੀਆਂ ਵੀ ਜ਼ਰੂਰ ਵੇਰਵੇ ਤਾਂ ਪਾਏ ਜਾਂਦੇ ਆ ਵੀ ਅੱਗੇ ਕੋਈ ਵੀਰ ਪੰਗਾ ਨਾ ਲਵੇ।
ਹਾਂ, ਇਹ ਵੇਖੋ ਪਤਲੀਆਂ ਪਤਲੀਆਂ ਬਰੀਕੀ ਬਰੂਕੀਆਂ ਆ।
ਅੱਗੇ ਚੈੱਕ ਪਾਸ ਜਿੰਨੇ ਚਿਰ ਨਹੀਂ ਨਿਕਲਦੇ ਉਨੇ ਚਿਰ ਤੁਸੀਂ ਕੋਈ ਵੀ, ਠੀਕ ਆ।
ਟਾਈਮ ਥੋੜਾ ਜਿਹਾ ਘੱਟ ਆ ਨਾ।
ਤੇ ਮਗਰ ਕੱਟੀ ਵੀ ਹੈਗੀ ਆ ਤੇ 32,000 ਦੀ ਲੈ ਦੇ ਜੇ।
ਆ ਇਹਦੇ ਬਾਰੇ ਕੱਟੀ।
ਮਗਰ ਕੱਟੀ ਵੇਖੋ, ਕੱਟੀ ਵੀ ਪੂਰੀ ਆ ਵੇਖ ਸਕਦੇ ਹੋ ਤੁਸੀਂ।
ਹਾਂਜੀ।
ਕੋਈ ਆਪਦੀ ਸਮਝਣਾ ਜਿੰਨਾ ਮਹੀਨਾ ਤੁਸੀਂ ਮੰਨਣਾ ਮੰਨ ਸਕਦੇ ਜੇ, ਰੇਟ ਵੀ ਉਸ ਹਿਸਾਬ ਨਾਲ ਹੀ ਆ, ਠੀਕ ਆ।
ਹਾਂ, ਕੋਈ ਚੱਕਰ।
ਤੇ ਇਹ ਦੋ ਮੱਝਾਂ ਜਿਹੜੀਆਂ ਦੋਸਤੋ ਇਸੇ ਵੰਡ ਦੀਆਂ ਨੇ, ਬਿਲਕੁਲ ਵਾਜਬ ਜਿਹੇ ਰੇਟ ਆ, ਉੱਚੇ ਬੱਚੇ ਵਾਲੀਆਂ।
ਹਾਂਜੀ।
ਇਸ ਤੋਂ ਬਾਅਦ ਗਾਵਾਂ ਤੁਹਾਨੂੰ ਅੱਗੇ ਦਿਖਾ ਦਿੰਦੇ ਆ। ਤੇ ਜਿਹੜੀ ਆਹ ਗਾਂ ਆ ਗਈ ਆਪਣੀ HF,
ਹਾਂਜੀ। ਇਹ ਵੀਰ ਜੀ ਸੂਈ ਗਾਂ ਹੋ ਗਿਆ ਜੀ 3 ਦਿਨ।
3 ਦਿਨ ਹੋ ਗਏ ਸੂਈ ਨੂੰ, ਆ ਦਿਖਾਉਣੇ ਆ ਜੀ।
ਇਹਦੇ ਮਗਰ ਜੇ ਵੱਛੀ ਡੱਬੀ ਉਹ ਬੈਠੀ। ਹਾਂਜੀ।
ਮਗਰ ਡੱਬੀ ਵੱਛੀ ਆ ਤੇ 3 ਦਿਨ ਹੋ ਗਏ ਸੂਈ ਨੂੰ, ਸੂਆ 11-12 ਕਿਲੋ ਬੌਲਾ, ਠੀਕ ਆ।
ਹਾਂਜੀ ਹਾਂਜੀ। ਦੁੱਧ ਇਹਦਾ ਕੋਈ ਹੋਊਗਾ ਹੁਣ 11 12 ਕਿਲੋ ਬੋਲਾ। ਹਾਂਜੀ।
ਸੂਆ ਹੋਊਗਾ ਤੀਜਾ ਕੁ
ਤੇ ਇਹਦਾ ਸੂਆ ਤੀਜਾ ਆ, ਮਾੜਾ ਗੋਡਾ ਵਿਖਾ ਲਓ।
ਗੋਡਾ ਹੈ
ਆ ਨਾ ਇਹਦਾ ਗੋਡਾ ਨਾ ਉਸ ਪੱਕੇ ਮਤਲਬ ਜਿੱਦਾਂ ਰੋੜਿਆਂ ਦਾ ਡੰਗਰ ਆ, ਇਹ ਕੋਈ ਪੀੜ ਪੂੜ ਨਹੀਂ ਬਣਾਉਂਦੀ।
ਆ। ਪਾਣੀ ਪੂਣੀ ਜਿਹਾ ਭਰਿਆ ਕਿ ਵੈਸੇ ਪੱਕਿਆ ਹੈ ਨਾ, ਸਖਤ ਹੈ ਨਾ?
ਕੱਖ ਨਹੀਂ, ਉਦਾਂ ਹੀ ਇਹ ਹੋਈ ਆ। ਆ ਪੱਕਾ ਵਾ ਇਹ। ਉੱਠਣ ਬਹਿਣ ਚ ਨਹੀਂ ਕੋਈ ਤੰਗੀ ਇਹਨੂੰ, ਨਾ ਕੋਈ ਤੁਰਨ ਚ ਤੰਗੀ ਆ ਤੇ ਨਾ ਇਹ ਕੋਈ ਮਤਲਬ ਪੀੜ ਬਣਾਉਂਦੀ ਉਤੋਂ।
ਹਾਂ ਠੀਕ ਹੈ।
ਆ ਵੇਖੋ ਸਾਫ ਤੁਰਦੀ।
ਲਓ ਜੀ, ਠੀਕ ਆ। ਬਾਕੀ 11-12 ਕਿਲੋ ਦੋਸਤੋ ਬੌਲਾ, ਤੀਜੇ ਦਿਨ ਦੀ ਸੂਈ ਹੈ। ਤੇ ਆਹ ਬੱਚਾ ਮਗਰ ਵੱਛੀ, ਵੱਛੀ ਆ ਵੇਖੋ, ਡੱਬੀ ਵੱਛੀ ਹੈ ਮਗਰ, ਠੀਕ ਆ ਜੀ।
ਆ ਵੱਛੀ ਜੀ, ਆਹ ਵੱਛੀ ਆ। ਆ
ਅੱਜ ਤੀਜਾ ਦਿਨ ਜੀ। ਆਹ ਲਓ, ਠੀਕ ਆ।
ਉਹ ਪਤਾ ਹਲੇ ਨਾੜੂ ਨਾਲ ਹੀ ਆ। ਆ ਵੇਖੋ
ਆਹ ਵੇਖੋ ਨਾੜੂ ਜਿਹੜਾ ਬਿਲਕੁਲ ਨਾਲ ਬੱਚੇ ਦੇ ਹੈਗਾ ਆ, ਜੁੜਿਆ ਪਿਆ ਨਾੜੂ ਨਾਲ। ਤੇ ਆਹ ਚਵਾ ਪੁੱਛ ਲੈਣੇ ਆਹ ਚਾਰੇ ਥਣ ਵਰਦੇ ਹੈ।
ਚੋਣ ਚਾਣ ਬੜੀ ਸਾਦੀ ਭੋਲੀ, ਐ ਇੱਕੋ ਜਿਹੇ।
ਲਓ ਜੀ, ਠੀਕ ਹੈ।
ਦੁੱਧ ਧਿਆਨ ਗਾੜੀ ਰੋਤੂ ਚੰਗੀ, ਦੁੱਧ ਇਹਨੇ 16 17 ਕਿਲੋ 18 ਹੀ ਭਾਵੇਂ ਕਰ ਜੇ ਤੇ ਦੁੱਧ ਵਾਲੀ ਹੈਗਾ।
ਚਲੋ ਐਡੀ ਵੈੜ ਨੂੰ ਵੈਸੇ 15 ਤੋਂ ਪਲੱਸ ਕੀਤਾ ਕਿੰਨਾ ਜਿੰਨਾ ਮਰਜ਼ੀ ਚੋਲੇ ਕੋਈ।
ਕਰ ਜਾਣਾ ਵਜਨ ਪੂਰਾ ਨਾ, ਬਾਕੀ ਇਹ ਵੀ ਇਹਨੂੰ ਵੀ ਲੱਸੀ ਮਾੜੀ ਨਹੀਂ ਕਿ ਵਜਨ ਪੂਰਾ ਵਾ।
ਹਾਂ ਹਾਂ। ਤਾਂ ਹੁਣ 11 12 ਤੇ ਕੀ ਮੁੱਲ ਅੱਜ ਗਈ ਆਪਣੇ ਕੋਲ?
ਮੁੱਲ ਵੀਰ ਜੀ ਭਾਵੇਂ ਜਿੰਨਾ ਮਰਜ਼ੀ ਕਰੇ 35,000 ਦੀ ਗਾਂ ਦੇ ਦਾਂ, ਦੇ ਦਾਂ, ਕੋਈ ਗੱਲ ਨੀ।
35 ਦੀ ਲੈਣ ਦੇਣ ਵਾਲੀ ਗੱਲ ਹੈ।
ਹਾਂਜੀ ਹਾਂਜੀ।
35,000 ਦੀ ਦੋਸਤੋ ਜਿਹੜੀ ਇਹ ਤੁਹਾਨੂੰ ਗਾਂ ਮਿਲ ਜੂਗੀ, ਤੀਜਾ ਸੂਆ, ਠੀਕ ਆ। ਮਗਰ ਵੱਛੀ ਆ, ਦਿਨ ਵੀ ਅਜੇ 3 ਕੁ ਦਿਨਾਂ ਦੀ, ਬੌਲਾ ਬੌਲਾ ਹੀ ਮੰਨ ਸਕਦੇ ਆਪਾਂ, ਬੌਲਾ ਹੀ ਆ 11-12 ਕਿਲੋ, ਠੀਕ ਆ।
ਬੋਲਾ ਪਾਉਂਦਾ ਬੋਲਾ। ਹਾਂਜੀ।
ਅਗਲੀ ਵੈੜ ਇੱਕ ਹੋਰ ਦਿਖਾਉਣੇ ਤੁਹਾਨੂੰ।
ਇਹ ਦੂਜੇ ਸੂਏ ਜੀ।
ਇਹ ਦੂਜੇ ਸੂਏ, ਹਾਈਟ ਸਮੱਧਰ ਜੀ ਆ, ਮੀਡੀਅਮ ਹਾਈਟ।
ਆਹ ਕੱਦ ਕੁੱਦ ਠੰਡੀ ਠੰਡੀ ਬੜੀ ਹੈ।
ਠੀਕ ਹੈ।
ਹਾਂਜੀ।
ਤੇ ਸੂਆ ਦੂਜਾ, ਇਹਨੂੰ ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ?
ਇਹ ਵੀ ਪਰਸੋਂ ਸੂਈ ਹੈ ਜੀ।
ਪਰਸੋਂ ਦੀ?
ਆ ਇਹਦੇ ਮਗਰ ਵੱਛੀ ਆ।
ਇਹਦੇ ਮਗਰ ਵੀ ਵੱਛੀ ਆ, ਪਰਸੋਂ ਦੀ ਸੂਈ ਆ। ਠੀਕ ਆ, ਅੱਜ ਤੀਜਾ ਦਿਨ ਆ ਤੇ ਮਗਰ ਇਹਦੇ ਵੱਛੀ ਤੁਹਾਨੂੰ ਦਿਖਾ ਦਿੰਦੇ ਆਹ ਕਰੋ ਚੈੱਕ। ਆਹ ਬਿਲਕੁਲ ਲਾਲ ਮਗਰ ਵੱਛੀ ਆ। ਆਹ ਲਓ ਜੀ। ਠੀਕ ਆ ਜੀ। ਬਾਕੀ ਗਾਂ ਦਾ ਜਿਹੜਾ ਲੇਵਾ ਦੋਸਤੋ, ਉਹ ਬਣਤਰ ਵੀ ਚੰਗੀ ਆ, ਬਾਕੀ ਥਣ ਥੁਣ ਚੰਗਾ ਆ।
ਦੁੱਧ ਬੜਾ ਜੀ ਇਹਦੇ ਕੋਲ। ਇਹਦੇ ਕੋਲ ਨਾ ਪਰਸੋਂ ਦੀ ਸੂਈ ਕੋ ਕਰਮ ਵਾਲੀ ਕੋ 12 ਕਿਲੋ ਦੁੱਧ ਹੋਊਗਾ।
12 ਕਿਲੋ ਹੁਣ?
ਆਹ ਦੁੱਧ ਪਤਾ ਨਹੀਂ ਕਿੱਥੋਂ ਕੱਢਦੀ ਕਿੱਥੋਂ।
ਠੀਕ ਆ ਜੀ। 12 ਕਿਲੋ ਜਿਹੜਾ ਦੋਸਤੋ ਦੁੱਧ ਕੋਈ ਵੀਰ ਮੰਨ ਸਕਦਾ। ਠੀਕ ਹੈ ਜੀ।
ਠੰਡੀ ਬੜੀ, ਭਾਵੇਂ ਵੰਗਾ ਪਾ ਕੇ ਚੋਲੋ, ਭਾਵੇਂ ਇਦਾਂ ਚੋਲੋ।
ਠੀਕ ਹੈ ਜੀ। ਚਵਾਈ ਚੁਵਾਈ ਜਿਹੜੀ ਕੋਈ ਵਾਧ ਘੱਟ ਕੋਈ ਹੋਈ ਕਿਸੇ ਤੇ ਜ਼ਰੂਰ ਦੱਸ ਦਿਓ ਜੀ, ਕਿਉਂਕਿ ਫਿਰ ਦੂਰ ਦਰਾਡੇ ਕੋਈ ਭੈਣ ਭਰਾ ਨੇ ਆਉਣਾ ਜੀ।
ਨਾ ਹੀ ਨਾ, ਜੇ ਕੁਛ ਉਹ ਪਹਿਲਾਂ ਦੱਸਾਂਗੇ। ਨਾ ਹੀ ਨਾ, ਕੋਈ ਚੱਕਰ ਇਹ ਆਪਣੀ ਜਿਹੜੀ ਚੱਕਰ ਨਹੀਂ, ਇਹ ਭਾਵੇਂ ਕੋਈ ਇਦਾਂ ਮੰਗਾ ਲੇ ਤਾਂ ਵੀ ਆਪਣੀ ਜ਼ਿੰਮੇਵਾਰੀ ਹੋਊ।
ਹੂੰ ਹੂੰ ਠੀਕ ਹੈ ਭਾਜੀ।
ਹਾਂਜੀ।
ਕੀ ਸਤਨਾਮ ਸਿੰਘ, ਕਿੰਨਾ ਮੁੱਲ ਇਹਦਾ?
ਮੁੱਲ ਵੀਰ ਜੀ ਦਾ 32,000, 30 ਦੀ ਦੇ ਦਾਂ।
ਆਹ 30 ਦੀ।
ਆਹ।
ਠੀਕ ਆ, ਮੁੱਲ 32 ਆ ਦੋਸਤੋ, 30,000 ਦੀ ਲੈਣ ਦੇਣਾ। ਠੀਕ ਆ, ਮਗਰ ਵੱਛੀ ਦਿਖਾਤੀ ਆ। ਦੋ ਡੰਗ ਬੱਚਾ ਤੁਸੀਂ ਆਪਦਾ ਲਾ ਕੇ ਤਸੱਲੀਆਂ ਕਰ ਸਕਦੇ ਜੀ, ਜਿਹੜੇ ਮਰਜ਼ੀ ਪੱਖ ਤੋਂ।
ਹਾਂ, ਥਾਂ ਤੁਹਾਨੂੰ ਵੇਖੋ ਕਿੱਡਾ ਸੋਹਣਾ, ਚੋਣ ਇੱਕ ਨੰਬਰ ਦੀ, ਪੋਲੀ ਭੂ ਕਰ ਗਈ, ਭਾਵੇਂ ਵੰਗਾ ਪਾ ਲਓ ਤੇ ਭਾਵੇਂ ਇਦਾਂ ਬੱਚਾ ਛੱਡ ਕੇ ਬਹਿ ਜਾਓ।
ਆ ਲਓ ਜੀ। ਹਾਂ, ਲਓ ਵੀ ਭਰਾਵੋ।
ਹੂੰ।
ਠੀਕ ਆ ਜੀ, ਇਹ ਪਸ਼ੂ ਆ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਆ ਅਗਲੀ ਜਿਹੜੀ ਆ, ਇਹ ਵੀ ਵੈੜ ਦਿਖਾ ਦਿੰਦੇ, ਲਾਲ ਬਿਲਕੁਲ ਗੁੜ ਵਰਗਾ ਰੰਗ ਜੀ। ਠੀਕ ਆ, ਇਹ ਵੀ ਸੂਈ ਹੈ ਜੀ।
ਹਾਂਜੀ, ਇਹ ਵੀ ਠੰਡੀ ਠੰਡੀ ਆ। ਇਹਨੂੰ ਸੂਈ ਨੂੰ ਹੋ ਗਿਆ 8-9 ਦਿਨ।
8-9 ਦਿਨ ਦਾ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਤੇ ਦੁੱਧ ਇਹਦੇ ਥੱਲੇ
ਇਹਦੇ ਮਗਰ ਇਹ ਦੁੱਧ ਦੇ ਥੱਲੇ ਹੈਗਾ ਜੇ 11-12 ਕਿਲੋ ਤੇ ਮਗਰ ਵੱਛਾ, ਸੂਆ ਦੂਜਾ।
11-12। ਲਓ ਜੀ, ਸੂਆ ਦੂਜਾ, ਮਗਰ ਵੱਛਾ ਤੇ 11 ਕਿਲੋ ਦੁੱਧ। ਠੀਕ ਆ ਜੀ, ਸੂਈ ਵੀ 8-9 ਦਿਨਾਂ ਦੀ।
ਆ ਬੈਠਾ ਬੈਠ
ਆਹ ਵੱਛਾ ਬਿਲਕੁਲ ਲਾਲ ਵੱਛਾ ਜਿਹੜਾ ਇਹਦੇ ਥੱਲੇ, ਆਹ ਦੇਖ ਲਓ ਜੀ। ਠੀਕ ਹੈ ਜੀ,
ਆਓ ਆਨੂੰ ਭਾਈ ਜੀ।
ਬਿਲਕੁਲ। ਤੇ ਚਵਾਈ ਬਾਈ ਇਹਦੀ ਵੀ ਦੱਸ ਦਿਓ।
ਐ ਚੋਣ ਵਧੀਆ, ਕੋਈ ਵੰਗਾ ਵੰਗਾ ਨਹੀਂ, ਇਦਾਂ ਹੀ।
ਠੀਕ ਹੈ ਜੀ, ਕਿਸੇ ਤਰ੍ਹਾਂ ਦਾ ਵੰਗਾ ਨਿਆਣਾ ਪਾਉਣ ਦੀ ਲੋੜ ਨਹੀਂ ਦੋਸਤੋ, ਇਸੇ ਤਰ੍ਹਾਂ ਹੀ ਤੁਸੀਂ ਬਹਿ ਕੇ ਬੱਚਾ ਛੱਡ ਕੇ ਚਵਾਈ ਕਰ ਸਕਦੇ ਜੇ।
ਹਾਂ। ਨਾ
ਠੀਕ ਆ, ਤੇ ਚਵਾ ਪਸਮਾ ਇਹਦੀ ਇੱਕ ਨੰਬਰ ਬਾਈ ਦੱਸਣ ਡਿਆ। ਬਾਕੀ ਥਣ ਥੁਣਾ ਵੇਖ ਲਓ।
ਇਦਾਂ ਹੀ ਭਾਵੇਂ ਆ ਦੇਖੋ, ਸੀਲ ਸਾਰੇ ਹੋਣੀ ਆ, ਸੀਲ ਉਹਨੂੰ ਨਹੀਂ ਕੋਈ ਮਤਲਬ ਕੋਈ ਲਾਮਾ। ਇਹ ਨਹੀਂ ਕਿ ਬੱਚੇ ਛੱਡ ਕੇ ਮੁੜ ਕੇ ਲੱਤਾਂ ਮਾਰੀ ਜਾਣਗੀਆਂ, ਉਹ ਕੰਮ ਨਹੀਂ ਹੈਗਾ।
ਬਿਲਕੁਲ ਬਿਲਕੁਲ ਬਿਲਕੁਲ। ਤੇ ਇਹਦਾ ਕਿੰਨਾ ਕੁ ਕਰਦੇ ਮੁੱਲ?
ਹਾਂਜੀ। ਮੁੱਲ ਇਹਦਾ ਵੀ 32-30 ਦੇ ਦਾਂਗੇ ਜੀ।
ਇਹ ਵੀ 30 ਦੀ।
ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਭਰਾ ਜੀ।
ਹਾਂਜੀ।
ਇਹੋ ਪਸ਼ੂ ਭਾਜੀ ਇਹ ਸਤਨਾਮ ਆਪਣੇ ਕੋਲ।
ਹਾਂਜੀ।
ਤੇ ਬੋਲ ਦਈਏ ਨੰਬਰ ਇੱਕ ਵਾਰੀ।
ਇਹਨਾਂ ਤੇ ਜ਼ੋਰ ਲੱਗ ਗਿਆ, ਇਹਨਾਂ ਤੇ ਜ਼ੋਰ ਲੱਗ ਗਿਆ।
ਹੈ, ਜ਼ੋਰ ਪੂਰਾ ਲੱਗ ਗਿਆ ਜੀ।
ਨੰਬਰ ਆਪਣਾ 94655
ਹਾਂ,
59956।
ਠੀਕ ਹੈ ਜੀ।
ਹਾਂਜੀ।
ਸੋ ਪਸ਼ੂ ਜਿਹੜੇ ਦੋਸਤੋ ਘੱਟੋ ਘੱਟ ਵੀ ਅੱਜ ਆਪਾਂ ਤੁਹਾਨੂੰ ਦਿਖਾਤੇ 11 ਨਗ ਸੀਗੇ। ਪਹਿਲੀ ਵੀਡੀਓ ਦੇ ਵਿੱਚ ਕਵਰ ਕਰਤੇ ਸੀਗੇ ਦੂਜੇ ਨਗ, ਤੇ ਅੱਜ ਇਸ ਵੀਡੀਓ ਦੇ ਵਿੱਚ ਜਿਹੜੇ ਆ ਤੇ 5 ਨਗ ਹੋਰ ਤੁਹਾਨੂੰ ਦਿਖਾਤੇ ਆ। ਐਨੀਮਲ ਜਿਹੜਾ ਵੀ ਪਸੰਦ ਆਊਗਾ ਤਸੱਲੀ ਤੁਸੀਂ ਕਰਨੀ ਆਪਦਾ ਹੱਕ ਸਮਝ ਕੇ, ਕਿਉਂਕਿ ਪੈਸੇ ਲਾਉਣੇ ਆ, ਰਕਮ ਲਾਉਣੀ ਆ ਕਿਸੇ ਵੀਰ ਨੇ, ਤੇ ਤਸੱਲੀਆਂ ਜਿਹੜੀਆਂ ਜ਼ਰੂਰ ਕਰ ਲਿਆ ਕਰੋ। ਠੀਕ ਹੈ, ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।